ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਵੀਡੀਓ ਦੀ ਸ਼ੁਰੂਆਤ ਕਰ ਰਹੀ ਹਾਂ ਆਪਣੇ ਘਰ ਵਾਲੇ ਗਾਰਡਨ ਤੋਂ। ਇਹ ਤੁਸੀਂ ਦੇਖ ਸਕਦੇ ਹੋ, ਗਮਲੇ ਦੇ ਵਿੱਚ ਹੀ ਲੱਗੇ ਹੋਏ ਆ ਸਾਰੇ ਹੀ ਗੁਲਾਬ ਦੇ ਬੂਟੇ ਆ, ਕੁਛ ਫਲਾਵਰ ਆ, ਮਤਲਬ ਮਿਕਸ ਹੀ ਲੱਗੇ ਹੋਏ ਆ। ਇਸੇ ਤਰ੍ਹਾਂ ਵਿੱਚ ਕਾਫੀ ਸਾਰੇ ਜਿਹੜੇ ਮੈਡੀਸਨ ਵਾਲੇ ਪਲਾਂਟ ਆ, ਉਹ ਵੀ ਮੈਂ ਲਗਾਏ ਹੋਏ ਆ। ਯੈਲੋ ਫਲਾਵਰ ਦੇਖੋ ਤੁਸੀਂ, ਕਿੰਨਾ ਸੋਹਣਾ ਲੱਗ ਰਿਹਾ ਆ। ਤੇ ਜਾਣਾ ਤੇ ਆਪਾਂ ਖੇਤ ਵੱਲ ਆ, ਮੈਂ ਕਿਹਾ ਚਲੋ ਥੋੜ੍ਹੇ ਥੋੜ੍ਹੇ ਅੱਜ ਤੁਹਾਨੂੰ ਫਲਾਵਰ ਵੀ ਦਿਖਾ ਦਿੰਨੇ ਆ। ਮੈਂ ਘਰ ਦਾ ਗਾਰਡਨ ਵੈਸੇ ਕਦੀ ਦਿਖਾਇਆ ਨਹੀਂ ਹੈਗਾ ਉੱਦਾਂ, ਕਿਸੇ ਦਿਨ ਆਪਾਂ ਇਹਦੀ ਵੀ ਵੀਡੀਓ ਬਣਾਵਾਂਗੇ। ਘਰ ਦੇ ਵਿੱਚ ਮੇਰੇ ਕੋਲ ਲਗਭਗ 90-100 ਦੇ ਕਰੀਬ ਕਰੀਬ ਗਮਲੇ ਹੈਗੇ ਆ, ਤੇ ਮੈਂ ਕਿਸੇ ਦਿਨ ਤੁਹਾਡੇ ਨਾਲ ਉਹ ਵੀ ਵੀਡੀਓ ਜਿਹੜੀ ਸ਼ੇਅਰ ਕਰੂੰਗੀ। ਤੇ ਚੱਲਦੇ ਆ, ਮੇਨ ਆਪਣਾ ਕੰਮ ਜਿਹੜਾ ਹੈਗਾ ਸਬਜ਼ੀਆਂ ਦਾ, ਖੇਤਾਂ ਵੱਲ ਚੱਲਦੇ ਆ। ਕਈਆਂ ਦੇ ਵਿੱਚ ਫਰੂਟ ਪਲਾਂਟ ਲੱਗੇ ਹੋਏ ਆ, ਕਈਆਂ 'ਚ ਹਲਦੀ ਆ, ਮਤਲਬ ਸਾਰੀ ਜਿੰਨੀ ਵੀ ਸਬਜ਼ੀ ਹੁੰਦੀ ਆ ਮੈਂ ਸਾਰੀ ਛੱਤ ਤੇ ਵੀ ਲਗਾਈ ਹੋਈ ਆ, ਤੇ ਇੱਧਰ ਆ ਆਪਣੇ ਜ਼ਮੀਨ ਤੇ ਲੱਗੀ ਹੋਈ ਆ ਬਾਹਰ ਬਾਹਰ ਜਿਹੜੀ ਖੇਤ ਦੇ ਵਿੱਚ ਆ। ਇੱਥੇ ਵੀ ਆਪਣੇ ਕੋਲ ਇੱਕ ਛੋਟਾ ਜਿਹਾ ਪਲਾਟ ਹੈਗਾ ਵਾ, ਉਹਦੇ ਵਿੱਚ ਆਪਾਂ ਸਬਜ਼ੀਆਂ ਲਗਾਈਆਂ ਹੋਈਆਂ ਤੇ ਕੁਛ ਫਲਾਂ ਵਾਲੇ ਬੂਟੇ ਲਗਾਏ ਹੋਏ ਆ। ਕਿੰਨੂ ਤਾਂ ਇਸ ਵਾਰ ਸਾਰੇ ਹੀ ਝੜ ਗਏ ਆ, ਮਤਲਬ ਕੋਈ ਵੀ ਨਹੀਂ ਰਹਿ ਗਿਆ ਕਿੰਨੂ। ਇਹ ਵਾਲਾ ਹੈਗਾ ਰੈੱਡ ਡਾਇਮੰਡ ਦਾ ਬੂਟਾ। ਜੇ ਤੁਸੀਂ ਅਮਰੂਦ ਲਾਉਣਾ ਤੇ ਸਰਦੀਆਂ ਵਾਸਤੇ ਇਹ ਅਮਰੂਦ ਵਧੀਆ ਵਾ, ਮਤਲਬ ਸਰਦੀਆਂ ਨੂੰ ਵਧੀਆ ਫਲ ਲੱਗਦਾ ਇਹਨਾਂ ਨੂੰ। ਤੇ ਮੇਰੀਆਂ ਭੈਣਾਂ ਜਿਨ੍ਹਾਂ ਨੇ ਸਬਜ਼ੀ ਲਗਾਉਣੀ ਆ ਹੁਣ, ਤੁਸੀਂ ਜ਼ਰੂਰ ਲਗਾਓ, ਮਿਹਨਤ ਕਰੋ ਆਪਣਾ, ਦੇਖੋ ਤੁਸੀਂ ਕਿਸੇ ਵੱਲ ਨਾ ਦੇਖੋ ਕਿ ਕੌਣ ਕੀ ਬੋਲਦਾ ਆਪਾਂ ਨੂੰ, ਕੀ ਨਹੀਂ ਬੋਲਦਾ, ਹੈ ਨਾ। ਤੁਸੀਂ ਥੋੜ੍ਹੀ ਥੋੜ੍ਹੀ ਕਰਕੇ ਮਿੱਟੀ ਹੌਲੀ ਹੌਲੀ ਇਸ ਤਰ੍ਹਾਂ ਛੱਤ 'ਤੇ ਚੜ੍ਹਾਈ ਜਾਓ ਅਤੇ 6 ਕੁ ਮਹੀਨੇ ਦੇ ਵਿੱਚ ਤੁਹਾਨੂੰ ਜਿੰਨੀ ਕੁ ਜ਼ਰੂਰਤ ਹੁੰਦੀ ਨਾ ਮਿੱਟੀ, ਇੰਨੀ ਕੁ ਆਪਾਂ ਛੱਤ 'ਤੇ ਲੈ ਜਾਈਦੀ ਆ ਚੜ੍ਹਾ ਕੇ। ਰੋਜ਼ ਦੇ ਤੁਸੀਂ ਰੱਖ ਲਓ ਵੀ ਮੈਂ 10 ਬਾਲਟੀਆਂ ਲਿਜਾਣੀਆਂ, ਹੈ ਨਾ। ਡੇਲੀ 10 ਬਾਲਟੀਆਂ ਤੁਸੀਂ ਲਈ ਜਾਓ ਅਤੇ ਲਗਭਗ 3-4 ਮਹੀਨੇ ਦੇ ਵਿੱਚ ਤੁਹਾਡੀ ਮਿੱਟੀ ਜਿਹੜੀ ਹੈ ਛੱਤ 'ਤੇ ਪਹੁੰਚ ਜਾਣੀ ਆ। ਵਿੱਚ ਤੁਸੀਂ ਕਾਫੀ ਸਾਰਾ ਉਹ ਹੁਣ ਜਿੱਦਾਂ ਝੋਨੇ ਦਾ ਛਿਲਕਾ ਆਮ ਹੀ ਆਪਾਂ ਨੂੰ ਪੰਜਾਬ 'ਚ ਮਿਲ ਜਾਂਦਾ, ਅਤੇ ਝੋਨੇ ਦਾ ਛਿਲਕਾ ਵਿੱਚ ਕਾਫੀ ਸਾਰਾ ਮਿਕਸ ਕਰ ਲਓ, 20% ਉਹ ਤੁਸੀਂ ਵਿੱਚ ਮਿਕਸ ਕਰ ਲਓ ਝੋਨੇ ਦਾ ਛਿਲਕਾ। ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਮਿੱਟੀ ਆਪਣੀ ਥੋੜ੍ਹੀ ਜਿਸ ਤਰ੍ਹਾਂ ਨਮੀ ਵਾਲੀ ਬਣਦੀ ਆ ਅਤੇ ਮਤਲਬ ਹਵਾ ਉਹਦੇ ਵਿੱਚ ਆਸਾਨੀ ਦੇ ਨਾਲ ਆਰ ਪਾਰ ਹੁੰਦੀ ਆ, ਅਤੇ ਉਹਦੇ ਨਾਲ ਜਿਹੜੀਆਂ ਜੜ੍ਹਾਂ ਵਾ ਉਹ ਆਸਾਨੀ ਦੇ ਨਾਲ ਵੱਧਦੀਆਂ, ਫੰਗਸ ਵਗੈਰਾ ਨਹੀਂ ਆਉਂਦੀ। ਅਤੇ ਦੂਜਾ ਛੱਤ ਦੇ ਉੱਤੇ ਮਿੱਟੀ ਜਿਹੜੀ ਨਾ ਬਹੁਤ ਹਲਕੀ ਹੋ ਜਾਂਦੀ ਆ ਉਹ ਪਾਉਣ ਦੇ ਨਾਲ, ਕਿਉਂਕਿ ਕੋਕੋਪੀਟ ਆਪਾਂ ਨੂੰ ਬਹੁਤ ਮਹਿੰਗੀ ਪੈਂਦੀ ਆ। ਮੈਂ ਵੀ ਕਹਾਂ ਜੀ ਆਪਾਂ ਉਹ ਖਰੀਦ ਲਈਏ ਜਾਂ ਤੁਸੀਂ ਖਰੀਦ ਕੇ ਪਾਓ, ਮੈਨੂੰ ਨਹੀਂ ਲੱਗਦਾ ਵੀ ਉਹਦਾ ਕੋਈ ਫਾਇਦਾ ਹੁੰਦਾ ਵਾ, ਕਿਉਂਕਿ ਉਹ ਵਿੱਚ ਕਿਹੜਾ ਕੋਈ ਨਿਊਟ੍ਰੀਸ਼ਨ ਹੁੰਦਾ ਆ, ਕੁਛ ਨਹੀਂ ਹੁੰਦਾ ਮੇਰੇ ਹਿਸਾਬ ਨਾਲ ਤਾਂ ਕੁਛ ਨਹੀਂ ਹੁੰਦਾ। ਜੋ ਝੋਨੇ ਦਾ ਛਿਲਕੇ ਨੇ ਕਰ ਦੇਣਾ ਉਹੀ ਉਹ ਕਰਦੀ ਆ, ਮੈਨੂੰ ਤਾਂ ਇੱਦਾਂ ਹੀ ਲੱਗਦਾ, ਅਤੇ ਮੈਂ ਨਹੀਂ ਵਰਤਦੀ ਹੈਗੀ। ਮੈਂ ਹੁਣ ਥੋੜ੍ਹੇ ਉਹ ਡਰੈਗਨ ਫਰੂਟ ਲਗਾਉਣੇ ਸੀਗੇ, ਉਹਨਾਂ ਵਾਸਤੇ ਮੈਂ ਜ਼ਰੂਰ ਲਿਆਂਦੀ ਆ, ਅਤੇ ਬਾਕੀ ਵੈਸੇ ਮੈਂ ਕੋਕੋਪੀਟ ਵਗੈਰਾ ਨਹੀਂ ਵਰਤਦੀ ਹੁੰਦੀ, ਮੈਂ ਝੋਨੇ ਦਾ ਛਿਲਕਾ ਹੀ ਪਾਉਂਦੀ ਆ। ਅਤੇ ਮੈਂ ਤੁਹਾਨੂੰ ਇਹੋ ਜਿਹੀ ਕੋਈ ਵੀ ਜਾਣਕਾਰੀ ਨਹੀਂ ਦਿੰਦੀ ਵੀ ਜਿਹਦੇ ਨਾਲ ਤੁਹਾਡਾ ਕਿਸੇ ਦਾ ਨੁਕਸਾਨ ਹੋਵੇ ਜਾਂ ਫਾਲਤੂ ਖਰਚਾ ਹੋਵੇ। ਤੁਸੀਂ ਮੇਰੀ ਵੀਡੀਓ ਵੱਲ ਦੇਖ ਕੇ ਆਸਾਨੀ ਦੇ ਨਾਲ ਸਟਾਰਟ ਕਰ ਲਓ, ਜੇ ਕਿਸੇ ਮੇਰੀ ਭੈਣ ਨੇ ਕਰਨਾ, ਜੇ ਕਿਸੇ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ, ਕਿਉਂਕਿ ਮੈਨੂੰ ਕਰਦੀ ਨੂੰ ਬਹੁਤ ਟਾਈਮ ਹੋ ਗਿਆ, ਲਗਭਗ 22-23 ਸਾਲ ਹੋ ਗਏ ਮੈਨੂੰ ਸਬਜ਼ੀਆਂ ਲਗਾਉਂਦੀ ਨੂੰ। ਇਸ ਕਰਕੇ ਮੈਨੂੰ ਸਾਰੀਆਂ ਚੀਜ਼ਾਂ ਦਾ ਪਤਾ ਆ, ਕਿਹੜੀ ਖਾਦ ਪਾਉਣੀ, ਕਿਹੜੀ ਸਪਰੇਅ ਕਰਨੀ, ਕਿਹੜੀ ਔਰਗੈਨਿਕ ਕਰਨੀ ਜਾਂ ਕਿਹੜਾ ਕੈਮੀਕਲ ਵਰਤਣਾ। ਮਤਲਬ ਕੈਮੀਕਲ ਵੀ ਮੈਨੂੰ ਟੋਟਲ ਪਤਾ ਆ ਸਾਰੀ, ਕਿਹੜੀ ਬਿਮਾਰੀ ਵਾਸਤੇ ਕਿਹੜਾ ਕੈਮੀਕਲ ਵਰਤਿਆ ਜਾਣਾ। ਪਰ ਮੈਂ ਤੁਹਾਨੂੰ ਨਹੀਂ ਕਹੂੰਗੀ ਕਿ ਤੁਸੀਂ ਕੈਮੀਕਲ ਵਰਤੋ, ਨਾ ਤਾਂ ਮੈਂ ਵਰਤਦੀ ਹਾਂ, ਪਰ ਮੈਨੂੰ ਪਤਾ ਜ਼ਰੂਰ ਹੈਗਾ ਆ।
ਤੇ ਜੇ ਕਿਸੇ ਨੇ ਵੈਸੇ ਪੁੱਛਣਾ ਪਾਉਣਾ ਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਮੈਂ ਤੁਹਾਨੂੰ ਦੱਸ ਦੂੰਗੀ। ਵੈਸੇ ਤੁਸੀਂ ਔਰਗੈਨਿਕ ਹੀ ਕੋਸ਼ਿਸ਼ ਕਰੋ, ਜਿਹੜੀ ਪੱਤਿਆਂ ਦੀ ਖਾਦ ਆ ਸਭ ਤੋਂ ਜ਼ਿਆਦਾ ਤੋਂ ਜ਼ਿਆਦਾ ਪਾਓ ਤੇ ਇਸ ਤਰ੍ਹਾਂ ਦੀ ਮਿੱਟੀ ਪਾਓ ਜਿਹੜੀ ਇਸ ਤਰ੍ਹਾਂ ਆ ਦੇਖੋ ਮਿਕਸ ਜੀ ਹੋਈ ਹੋਇਆ ਨਾ, ਵਿੱਚ ਇਹਦੇ ਘਾਹ ਗਲਿਆ ਸੜਿਆ ਪਤਾ ਨਹੀਂ ਕਦੋਂ ਦਾ, ਇਦਾਂ ਦੀ ਮਿੱਟੀ ਤੁਸੀਂ ਜ਼ਿਆਦਾ ਜ਼ਿਆਦਾ ਜਿਹੜੀ ਆ ਮਿਕਸ ਕਰੋ। ਇਹਦੇ ਨਾਲ ਕੀ ਹੁੰਦਾ ਵਾ, ਪੱਤੇਦਾਰ ਸਬਜ਼ੀਆਂ ਜਿਹੜੀਆਂ ਨਾ ਬਹੁਤ ਛੇਤੀ ਉਹ ਚੱਲਦੀਆਂ ਆ, ਮਤਲਬ ਵੱਧਦੀਆਂ ਆ। ਤੇ ਹੁਣ ਬਸ ਲਾਸਟ ਮੌਸਮ ਰਹਿ ਗਿਆ ਭਿੰਡੀਆਂ ਲੱਗਣ ਦਾ ਤੇ ਫਲੀਆਂ ਲੱਗਣ ਦਾ, ਇਸ ਤੋਂ ਬਾਅਦ ਇਹ ਸਬਜ਼ੀਆਂ ਨਹੀਂ ਲੱਗਣੀਆਂ। ਜੇ ਕਿਸੇ ਨੇ ਲਗਾਉਣੀਆਂ ਵਾ ਤਾਂ ਤੁਸੀਂ ਹੁਣ ਲਗਾ ਲਓ। ਆ ਮੈਂ ਜਿਹੜੀਆਂ ਇੱਧਰ ਕੌਂਚ ਫਲੀਆਂ ਲਾਈਆਂ ਹੋਈਆਂ, ਉਹ ਮੈਂ ਤੁਹਾਨੂੰ ਲੱਗੀ ਸੀ ਦਿਖਾਣ। ਇੱਕ ਮੈਂ ਲਾਲ ਫਲੀ ਲਗਾਈ ਹੋਈ, ਉਹ ਵੀ ਉਹਦੇ ਬੀਜ ਪੱਕੇ ਹੋਏ, ਉਹ ਵੀ ਮੈਂ ਹੁਣ ਤੋੜਨੇ ਆ, ਪਰ ਮੈਂ ਹੁਣ ਜੁੱਤੀ ਨਹੀਂ ਪਾ ਕੇ ਆਈ, ਇੱਥੇ ਘਾਹ ਬਹੁਤ ਆ। ਤੇ ਉਹ ਆਪਾਂ ਬਾਅਦ ਵਿੱਚ ਤੁਹਾਨੂੰ ਤੋੜ ਕੇ ਦਿਖਾ ਦਾਂਗੇ ਕਿਹੜੀਆਂ ਫਲੀਆਂ ਦੇ ਬੀਜ ਆ ਇਹ। ਇਹ ਇੱਧਰ ਲੱਗਾ ਹੋਇਆ ਜੀ, ਉਹ ਕੀ ਇਹਨੂੰ ਕਹਿੰਦੇ ਹੁੰਦੇ, ਪਰਵਲ ਵਰਗਾ ਹੁੰਦਾ, ਕੁੰਦਰੂ, ਕੁੰਦਰੂ ਦੀ ਵੇਲ ਆ ਵਾਲੀ। ਆਹ ਹੈਗੀ ਆ ਜੀ ਜਿਹੜਾ ਆਪਣਾ ਏਅਰ ਪੋਟੈਟੋ ਹੁੰਦਾ। ਆਪਣੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਵੀ ਇਹਨੂੰ ਫਲ ਨਹੀਂ ਲੱਗਣਾ, ਕਿਉਂਕਿ ਇਹਨੂੰ ਦੂਸਰਾ ਸਾਲ ਹੋ ਗਿਆ ਇੱਥੇ ਲੱਗੇ ਨੂੰ। ਪਿਛਲੇ ਸਾਲ ਵੀ ਆਪੇ ਉੱਗਿਆ ਸੀ ਤੇ ਇਸ ਸਾਲ ਵੀ ਆਪੇ ਉੱਗਿਆ ਆ। ਪਿਛਲੇ ਸਾਲ ਮੈਂ ਲਗਾਇਆ ਸੀ, ਏਅਰ ਪੋਟੈਟੋ ਹੀ ਕਹਿੰਦੇ ਆ ਇਹਨੂੰ। ਤੁਸੀਂ ਗੂਗਲ ਕਰਕੇ ਦੇਖ ਲਿਓ। ਇੱਕ ਆਲੂ ਹੀ ਹੁੰਦਾ ਵਾ, ਵੇਲ ਦੇ ਉੱਪਰ ਲੱਗਦਾ ਉਹ। ਦੂਜੇ ਆਲੂ ਜਿੱਦਾਂ ਜ਼ਮੀਨ 'ਚ ਲੱਗਦੇ ਆ ਨਾ, ਇਹ ਵੇਲ ਦੇ ਉੱਪਰ ਲੱਗਦਾ ਆ। ਪਰ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਇਹਦਾ ਮੌਸਮ ਨਹੀਂ ਹੈਗਾ ਤੇ ਆਪਣੇ ਫਲ ਇਹਨੂੰ ਜਿਹੜਾ ਉਹ ਨਹੀਂ ਲੱਗਣਾ। ਇੱਧਰ ਆਪਣੇ ਹੈਗਾ ਲੌਂਗ, ਸਹਿਤੂਤ, ਬਹੁਤ ਵਧੀਆ ਸਹਿਤੂਤ ਲੱਗਦੇ ਇਹਨੂੰ, ਇਸ ਤਰ੍ਹਾਂ ਦੇ ਲੰਬੇ ਲੰਬੇ ਸਰਦੀਆਂ ਦੇ ਵਿੱਚ ਲੱਗਣਗੇ, ਫਿਲਹਾਲ ਤੇ ਨਹੀਂ ਲੱਗੇ ਹੋਏ ਹੁਣ। ਹੁਣ ਮੈਂ ਥੋੜ੍ਹੀਆਂ ਜਿਹੀਆਂ ਤੁਹਾਨੂੰ ਬੇਰੀਆਂ ਦਿਖਾ ਦਾਂ ਆਪਣੀਆਂ, ਤੇ ਉਸ ਤੋਂ ਬਾਅਦ ਫਿਰ ਮੈਂ ਜਿਹੜੇ ਡਰਮ ਭਰਨੇ ਆ, ਡਰਮ ਭਰਨ ਦੀ ਵੀਡੀਓ ਮੈਂ ਨਹੀਂ ਪਾਉਣੀ ਹੈਗੀ, ਵੈਸੇ ਮੈਂ ਤੁਹਾਨੂੰ ਦੱਸ ਦਿੰਨੀ ਆ ਮਿੱਟੀ ਬਣਾਉਣੀ, ਕਿਉਂਕਿ ਮੈਂ ਲਗਭਗ ਸਾਰੀਆਂ ਚੀਜ਼ਾਂ ਦਾ ਅੰਦਾਜ਼ਾ ਹੀ ਹੁੰਦਾ, ਮੈਂ ਕੋਈ ਇੱਦਾਂ ਦੀ ਗਿਣਤੀ ਮਿਣਤੀ ਦੇ ਨਾਲ ਕੋਈ ਚੀਜ਼ ਨਹੀਂ ਪਾਉਂਦੀ ਕਿ ਐਵੇਂ ਟਾਈਮ ਵੇਸਟ ਕਰੋ ਜਾਂ ਇੰਨੀ ਜੀ ਆਹ ਚੀਜ਼ ਪਾਉਣੀ ਜਾਂ ਇੰਨੀ ਆਹ ਚੀਜ਼ ਪਾਉਣੀ, ਇੱਦਾਂ ਦਾ ਮੇਰਾ ਕੁਛ ਨਹੀਂ ਹੁੰਦਾ। ਲਗਭਗ 50-60% ਮੈਂ ਜਿਹੜੀ ਮਿੱਟੀ ਲੈ ਲੈਣੀ ਆ, ਵਿੱਚ ਉਹਦੇ ਜਿਹੜੇ ਪੱਤਿਆਂ ਦੀ ਖਾਦ, ਸਭ ਤੋਂ ਜ਼ਿਆਦਾ ਮੈਂ ਪੱਤਿਆਂ ਦੀ ਹੀ ਖਾਦ ਵਰਤਦੀ ਹਾਂ, ਕਿਉਂਕਿ ਮੇਰੇ ਕੋਲ ਆਸਾਨੀ ਦੇ ਨਾਲ ਉਹ ਹੁੰਦੀ ਆ, ਗੋਬਰ ਵਗੈਰਾ ਆਪਣੇ ਕੋਲ ਨਹੀਂ ਹੁੰਦਾ, ਉਹ ਮੈਨੂੰ ਬਾਹਰੋਂ ਲਿਆਉਣਾ ਪੈਂਦਾ। ਤੇ ਜਿਹੜੀ ਪੱਤਿਆਂ ਦੀ ਖਾਦ ਆ ਉਹ ਸਾਡੇ ਆਮ ਹੀ ਇੱਦਾਂ ਪਈ ਆ। ਦੇਖੋ ਤੁਸੀਂ ਕਿੰਨੇ ਪੱਤੇ ਪਏ ਆ ਨਾ। ਸੇਬ ਦੇ ਬੂਟੇ ਦੀ ਕਟਿੰਗ ਕੀਤੀ ਸੀ, ਉਹਨਾਂ ਦੇ ਜਿੰਨੇ ਪੱਤੇ ਸੀ ਸਾਰੇ ਉਹ ਆਪਾਂ ਇਕੱਠੇ ਕਰਨੇ, ਇਕੱਠੇ ਕਰਕੇ ਤਾਂ ਉਹ ਮੈਂ ਗਮਲਿਆਂ ਦੇ ਵਿੱਚ ਭਰ ਦੇਣੇ ਆ। ਬੇਰੀਆਂ ਦੇ ਪੱਤੇ ਇੱਦਾਂ, ਮਤਲਬ ਸਾਡੇ ਤਾਂ ਢੇਰ ਹੀ ਲੱਗਾ ਹੁੰਦਾ ਪੱਤਿਆਂ ਦਾ ਫਲਾਂ ਵਾਲੇ ਬੂਟਿਆਂ ਦੇ ਨਾਲ, ਤੇ ਇਸ ਲਈ ਮੈਨੂੰ ਕਿਤੇ ਲੈਣ ਵੀ ਨਹੀਂ ਜਾਣਾ ਪੈਂਦਾ, ਤੇ ਫਿਰ ਇਹ ਮੈਨੂੰ ਆਸਾਨੀ ਦੇ ਨਾਲ ਮਿਲ ਵੀ ਜਾਂਦੇ ਆ, ਤੇ ਦੂਜਾ ਮੇਰਾ ਇਹਨਾਂ ਤੇ ਕੋਈ ਖਰਚਾ ਵਗੈਰਾ ਵੀ ਨਹੀਂ ਆਉਂਦਾ। ਆਹ ਜਿਹੜਾ ਜੀ ਮਿੰਨੀ ਪੜੋਲ, ਛੋਟਾ ਪੜੋਲ, ਭਰਵਾਂ ਪੜੋਲ ਵੀ ਇਹਨੂੰ ਕਹਿ ਦਿੰਦੇ, ਕਿਉਂਕਿ ਇਹ ਕਰੇਲੇ ਜਿੰਨਾ ਹੀ ਇਹਦਾ ਸਾਈਜ਼ ਹੁੰਦਾ। ਦੇਖੋ ਤੁਸੀਂ, ਇਹ ਪੱਕ ਗਏ ਆ ਤੇ ਹੁਣ ਮੈਂ ਇਹ ਵੀ ਤੋੜ ਲਵਾਂ ਇੱਧਰ। ਤੇ ਬੇਰੀ ਨੂੰ ਤੁਸੀਂ ਫਲ ਦੇਖ ਸਕਦੇ ਹੋ, ਕੋਈ ਕੈਮੀਕਲ ਨਹੀਂ ਮੈਂ ਇਹਨਾਂ ਨੂੰ ਇਸ ਵਾਰ ਪਾਇਆ, ਪਰ ਚਿੱਟਾ ਤੇਲਾ ਤੁਸੀਂ ਦੇਖ ਸਕਦੇ ਹੋ ਇੱਧਰ ਪੈ ਗਿਆ ਹੋਇਆ।
ਦਿਸ ਰਿਹਾ ਆ ਵਿੱਚ। ਪਰ ਮੈਂ ਕੈਮੀਕਲ ਨਹੀਂ ਵਰਤਣਾ, ਜਿੰਨੇ ਹੋ ਜੂਗੇ ਠੀਕ ਆ, ਕਿਉਂਕਿ ਆਪਾਂ ਕਿਹੜਾ ਇਹਨਾਂ ਨੂੰ ਸੇਲ ਕਰਨਾ, ਆਪਾਂ ਤਾਂ ਆਪ ਹੀ ਖਾਣੇ ਆ। ਜਿੰਨੇ ਕੁ ਲੱਗੇ ਆਊਗੇ ਠੀਕ ਆ, ਆਪਣੇ ਖਾਣ ਜੋਗੇ ਤਾਂ ਬਣ ਹੀ ਜਾਣੇ ਆ। ਤੇ ਹੁਣ ਮੈਂ ਸਾਰੇ ਪਹਿਲਾਂ ਪੜੋਲ ਤੋੜ ਲਵਾਂ ਇੱਧਰ, ਫਿਰ ਇਹਨਾਂ ਦਾ ਬੀਜ ਜਿਹੜਾ ਆਪਾਂ ਸੁਖਾ ਲਾਂਗੇ। ਪਰ ਅਸੀਂ ਖਾਧੇ ਤਾਂ ਹੈ ਨਹੀਂ ਇਸ ਵਾਰ ਇਹ, ਕਿਉਂਕਿ ਮੈਨੂੰ ਪੱਕਾ ਪਤਾ ਹੀ ਨਹੀਂ ਸੀ ਵੀ ਇਹ ਹੈ ਕੀ ਚੀਜ਼ ਆ। ਆਹ ਦੇਖੋ ਤੁਸੀਂ, ਇੱਦਾਂ ਦੇ ਆ ਇਹ ਪੱਕ ਕੇ। ਜੇ ਕਿਸੇ ਨੂੰ ਪਤਾ ਹੋਇਆ ਤਾਂ ਮੈਨੂੰ ਕਮੈਂਟ ਕਰਿਓ ਵੀ ਇਹ ਖਾਣ ਯੋਗ ਹੁੰਦੇ ਆ ਜਾਂ ਨਹੀਂ। ਵੈਸੇ ਮੈਂ ਬੀਜ ਸਾਂਭ ਲੈਣ ਲੱਗੀ ਆ, ਕਿਉਂਕਿ ਬਾਅਦ ਵਿੱਚ ਬੀਜ ਨਹੀਂ ਲੱਭਦੇ ਹੁੰਦੇ, ਤੇ ਬੀਜ ਸਾਂਭ ਲੈਣੇ ਆ। ਜੇ ਖਾਣ ਲਾਇਕ ਹੋਣਗੇ ਤਾਂ ਕਿਸੇ ਨੂੰ ਪੁੱਛਾਂਗੇ ਦੁਕਾਨ ਵਾਲੇ ਨੂੰ ਵੀ ਇਹ ਖਾਣ ਲਾਇਕ ਹੁੰਦੇ ਆ ਜਾਂ ਨਹੀਂ ਹੁੰਦੇ, ਕਿਉਂਕਿ ਇਹ ਵੇਲ ਨਾ ਆਪਣੇ ਆਪ ਹੀ ਉੱਗੀ ਸੀ, ਮੈਂ ਬੀਜੀ ਨਹੀਂ ਸੀ, ਤੇ ਇਸ ਕਰਕੇ ਮੈਂ ਫਿਰ ਖਾਧੇ ਨਹੀਂ, ਬਣਾਏ ਨਹੀਂ, ਮਤਲਬ ਸਬਜ਼ੀ ਨਹੀਂ ਬਣਾਈ ਵੀ ਪਤਾ ਨਹੀਂ ਖਾਣ ਲਾਇਕ ਹੈਗੇ ਆ ਜਾਂ ਨਹੀਂ ਹੈਗੇ। ਜੇ ਤੁਹਾਨੂੰ ਕਿਸੇ ਨੂੰ ਪਤਾ ਹੋਇਆ ਤਾਂ ਮੈਨੂੰ ਕਮੈਂਟ ਕਰ ਦਿਓ। ਸਾਰੇ ਇੱਦਾਂ ਹੀ ਪੱਕ ਗਏ ਇਹ, ਕੋਈ ਡਿੱਗ ਗਏ ਤੇ ਪਰ ਆਪਾਂ ਵਰਤਿਆ ਨਹੀਂ ਇਹਨਾਂ ਨੂੰ। ਚੰਗਾ ਜੀ, ਬਸ ਅੱਜ ਦੀ ਵੀਡੀਓ ਇੰਨੀ ਕੁ ਹੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।